ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਕੁੱਲ ਤੇਰਾਂ ਪਰਚੇ ਦਰਜ ਕਰਵਾਏ ਜਾ ਚੁੱਕੇ ਹਨ, ਜਿਹਦੇ ਵਿੱਚ ਆਬਕਾਰੀ ਵਿਭਾਗ ਅਤੇ ਪੁਲਿਸ ਵਿਭਾਗ ਵੱਲੋਂ ਜੁਆਇੰਟ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਤੇ ਲੋਕਾਂ ਨੂੰ ਅਵੇਅਰ ਕਰਨ ਲਈ ਭੱਠਿਆਂ 'ਤੇ, ਸ਼ੈਲਰਾਂ 'ਤੇ, ਢਾਬਿਆਂ 'ਤੇ ਵੀ ਸਾਡੇ ਇੰਸਪੈਕਟਰ ਸਾਹਿਬ ਰੂਟੀਨ 'ਚ ਜਾ ਰਹੇ ਨੇ, ਉੱਥੇ ਅਵੇਅਰ ਕਰ ਰਹੇ ਆ ਵੀ ਜ਼ਹਿਰੀਲੀ ਸ਼ਰਾਬ ਤੋਂ ਬਚਾਅ ਲਈ ਦੱਸਿਆ ਜਾ ਰਿਹਾ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤੇ
ਸਰ, ਆਪ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ?
ਹਾਂ, ਹੈਲਪਲਾਈਨ ਨੰਬਰ ਇੱਕ ਤਾਂ ਮੇਰਾ ਆਪਦਾ ਨੰਬਰ ਹੈਗਾ ਜੀ, ਸਤਾਨਵੇਂ ਅੱਠ ਸੌ ਚਾਰ ਸਤੱਤਰ ਦੋ ਸਤੱਤਰ। ਉਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਚਾਰ ਇੰਸਪੈਕਟਰ ਹਨ ਐਕਸਾਈਜ਼ ਸਰਕਲ ਵਿੱਚ, ਉਹਨਾਂ ਦੇ ਵੱਖ-ਵੱਖ ਨੰਬਰ ਵੀ ਜਾਰੀ ਕੀਤੇ ਗਏ ਹਨ,
ਉਹ ਦੱਸ ਦਿਓ ਸਰ।
ਜਿਸ ਦੇ ਵਿੱਚੋਂ ਮੰਡੀ ਗੋਬਿੰਦਗੜ੍ਹ ਲਈ ਇੰਸਪੈਕਟਰ ਸਾਹਿਬ ਵਰਿੰਦਰ ਸਿੰਘ ਜੀ ਹਨ, ਜਿਨ੍ਹਾਂ ਦਾ mobile number double nine double eight one triple zero eight one ਹੈ ਅਤੇ ਸਰਹੰਦ ਸਰਕਲ ਲਈ ਐਕਸਾਈਜ਼ ਇੰਸਪੈਕਟਰ ਹਰਸਿਮਰਨ ਸਿੰਘ ਹਨ, ਜਿਨ੍ਹਾਂ ਦਾ mobile number nine eight double seven zero two four one five zero ਹੈ। ਇਸ ਤੋਂ ਇਲਾਵਾ ਖਮਾਣੋ ਐਕਸਾਈਜ਼ ਸਰਕਲ ਇੰਸਪੈਕਟਰ ਦਲਜਿੰਦਰ ਸਿੰਘ ਹਨ, ਉਹਨਾਂ ਦਾ mobile number nine triple eight double five three seven zero eight ਹੈ ਅਤੇ ਬਸੀ ਪਠਾਣਾ ਸਰਕਲ ਲਈ ਇੰਸਪੈਕਟਰ ਬਲਦੇਵ ਸਿੰਘ, ਜਿਨ੍ਹਾਂ ਦਾ mobile number nine eight seven six four zero triple five one ਹੈ। ਇਹਨਾਂ ਨੰਬਰਾਂ ਉੱਤੇ ਕਿਸੇ ਵੀ ਵਿਅਕਤੀ ਵੱਲੋਂ ਅਗਰ ਨਜਾਇਜ਼ ਸ਼ਰਾਬ ਸੰਬੰਧੀ ਜਾਂ ਨਜਾਇਜ਼ ਸਟੋਰੇਜ ਸੰਬੰਧੀ ਕੋਈ ਵੀ ਸੂਚਨਾ ਦਿੱਤੀ ਜਾਵੇਗੀ ਤਾਂ ਉਸ ਨੂੰ ਪੂਰਨ ਤੌਰ 'ਤੇ ਗੁਪਤ ਰੱਖਿਆ ਜਾਵੇਗਾ।
ਜ਼ਿਆਦਾ ਜਿਹੜੇ ਤੇਰਾਂ ਪਰਚੇ ਦਿੱਤੇ ਨੇ, ਕਿ ਬਾਹਰੋਂ ਦਾਰੂ ਆਉਂਦੀ ਸੀ ਜਾਂ ਫਿਰ
ਹਾਂਜੀ, ਉਹਦੇ ਵਿੱਚ ਮਿਕਸ ਹੈ, ਚੰਡੀਗੜ੍ਹ ਤੋਂ ਵੀ ਆਉਂਦੀ ਸੀ ਜਾਂ ਨਜਾਇਜ਼ ਘਰ ਦੀ ਕੱਢੀ ਵੀ ਸੀ, ਉਹ ਮਿਕਸ ਹੈ ਸਾਰਾ।
ਸੈਮੀਨਾਰ ਵਗੈਰਾ ਆਉਣ ਵਾਲੇ ਸਮੇਂ 'ਚ?
ਹਾਂਜੀ ਹਾਂਜੀ ਉਹ ਜੋ ਰੂਟੀਨ 'ਚ ਹੈ, ਸਾਡੇ ਕਮਿਸ਼ਨਰ ਸਾਹਿਬ ਨੇ, ਜਤਿੰਦਰ ਜੋਰਵਾਲ ਜੀ ਆਈ ਏ ਐਸ ਨੇ ਕਮਿਸ਼ਨਰ punjab, ਉਹਨਾਂ ਦੇ ਹਦਾਇਤਾਂ ਮੁਤਾਬਿਕ ਰੂਟੀਨ 'ਚ ਇਹ ਕਾਰਵਾਈ ਚੱਲਦੀ ਜਾ ਰਹੀ ਹੈ ਤੇ ਜ਼ਿਲ੍ਹੇ ਵਿੱਚ ਜਿੰਨੇ ਚਾਰ ਐਲ ਸਤਾਰਾਂ ਲਾਇਸੈਂਸ ਹਨ, ਉਹਨਾਂ ਦੇ ਵੀ ਰੈਗੂਲਰ ਤੌਰ 'ਤੇ ਚੈਕਿੰਗ ਕੀਤੀ ਜਾ ਰਹੀ ਹੈ।